ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਇੱਕ ਖਬਰ ਦੇ ਵਿੱਚ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਉਹ ਪੰਜ ਹਲਕੇ ਕਿਹੜੇ ਜਿੱਥੇ ਸਭ ਤੋਂ ਵੱਧ ਵੋਟਾਂ ਲੈ ਕੇ ਕਿਹੜੀ ਪਾਰਟੀ ਦਾ ਕਿਹੜਾ ਉਮੀਦਵਾਰ ਜਿੱਤਿਆ, ਤੇ ਫਿਰ ਇਸ ਤਰ੍ਹਾਂ ਦੇ ਕਿਹੜੇ ਹਲਕੇ ਹੈ ਜਿੱਥੇ ਸਭ ਤੋਂ ਘੱਟ ਵੋਟਾਂ ਦੇ ਫਰਕ ਨਾਲ ਜਿੱਤ ਹਾਰ ਦਰਜ ਕੀਤੀ ਗਈ, ਜਿਨ੍ਹਾਂ ਤੇ ਇੱਕ ਹਜ਼ਾਰ ਤੋਂ ਵੀ ਘੱਟ ਵੋਟਾਂ ਦਾ ਫਰਕ ਸੀ। ਹਾਰ ਤਾਂ ਹਾਰ ਹੈ, ਪਰ ਇਹ ਉਹਨਾਂ ਲੋਕਾਂ ਵਾਸਤੇ ਸਬਕ ਵੀ ਹੈ ਜਿਹੜੇ ਹਰ ਇੱਕ ਚੀਜ਼ ਨੂੰ ਗਰੰਟਡ ਲੈਂਦੇ ਹੈ। ਸ਼ਾਇਦ ਜੇਕਰ ਉਹ ਥੋੜੇ ਬਹੁਤੀ ਹੋਰ ਮਿਹਨਤ ਕਰ ਲੈਂਦੇ ਤਾਂ ਸ਼ਾਇਦ ਇਹ ਫਰਕ ਕੱਢਣਾ ਕੋਈ ਬਹੁਤੀ ਵੱਡੀ ਗੱਲ ਨਹੀਂ ਸੀ। ਸਭ ਤੋਂ ਘੱਟ ਫਰਕ ਵਾਲੀ ਜਿਹੜੀ ਸੀਟ ਆ ਉਹ ਸੰਗਮ ਵਿਹਾਰ ਹੈ। ਇੱਥੇ ਭਾਜਪਾ ਦੇ ਚੰਦਨ ਕੁਮਾਰ ਚੌਧਰੀ ਨੇ ਆਪ ਦੇ ਦਿਨੇਸ਼ ਮੋਹਨੀਆ ਨੂੰ ਸਿਰਫ ਤਿੰਨ ਸੌ ਚੁਤਾਲੀ ਵੋਟਾਂ ਦੇ ਫਰਕ ਨਾਲ ਹਰਾਇਆ। ਇਸ ਸੀਟ ਤੇ ਕਾਂਗਰਸ ਦੇ ਹਰਸ਼ ਚੌਧਰੀ ਨੇ ਪੰਦਰਾਂ ਹਜ਼ਾਰ ਅੱਠ ਸੌ ਤਰੇਹਠ ਵੋਟਾਂ ਨਾਲ ਤੀਸਰਾ ਸਥਾਨ ਹਾਸਲ ਕੀਤਾ ਹੈ, ਜੋ ਕਿ ਜਿੱਤ ਅਤੇ ਜਿਹੜਾ ਹਾਰ ਦਾ ਫਰਕ ਹੈ ਉਹਦੇ ਨਾਲੋਂ ਕਿਤੇ ਵੱਡਾ ਹੈ। ਦੂਜਾ ਹਲਕਾ ਜਿਸ ਦੇ ਵਿੱਚ ਸਭ ਤੋਂ ਘੱਟ ਜਿੱਤ ਦਾ ਫਰਕ ਹੈ ਉਹ ਹੈ ਤਰਲੋਕਪੁਰੀ। ਇਹ ਇੱਕ ਰਾਖਵਾਂ ਹਲਕਾ ਸੀ। ਇੱਥੋਂ ਭਾਜਪਾ ਉਮੀਦਵਾਰ ਰਵੀ ਕਾਂਤ ਸਿਰਫ ਤਿੰਨ ਸੌ ਬਾਨਵੇਂ ਵੋਟਾਂ ਦੇ ਫਰਕ ਨਾਲ ਜਿੱਤੇ ਹੈ। ਆਮ ਆਦਮੀ ਪਾਰਟੀ ਦੀ ਅੰਜਨਾ ਪਾਰਚਾ ਨੇ ਭਾਜਪਾ ਦੇ ਰਵੀ ਕਾਂਤ ਨੂੰ ਸਖਤ ਟੱਕਰ ਦਿੱਤੀ। ਕਾਂਗਰਸ ਦੇ ਅਮਰਦੀਪ ਨੇ ਇੱਥੋਂ ਇਕਾਹਠ ਸੌ ਤੇ ਸੰਤਾਲੀ ਵੋਟਾਂ ਪ੍ਰਾਪਤ ਕੀਤੀਆਂ ਤੇ ਉਹ ਤੀਸਰੇ ਸਥਾਨ ਤੇ ਰਹੇ। ਚਿਹਰਾ ਬਦਲਣ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਤਰਲੋਕਪੁਰੀ ਤੋਂ ਜਿੱਤ ਨਾ ਦਰਜ ਕਰ ਸਕੀ। ਵੀਹ ਸੌ ਵੀਹ ਵਿੱਚ ਆਪ ਦੇ ਰੋਹਿਤ ਕੁਮਾਰ ਇੱਥੋਂ ਵਿਧਾਇਕ ਬਣੇ ਸਨ। ਸਭ ਤੋਂ ਘੱਟ ਜਿੱਤ ਫਰਕ ਨਾਲ ਤੀਸਰੀ ਜਿਹੜੀ ਸੀਟ ਆ ਉਹ ਜੰਗਪੁਰਾ ਦੀ ਹੈ। ਇਸ ਹਲਕੇ ਤੇ ਜਿੱਤ ਦੇ ਅੰਕੜੇ ਕਾਫੀ ਦਿਲਚਸਪ ਰਹੇ ਕਿਉਂਕਿ ਇਹ ਇੱਕ ਹੌਟ ਸੀਟ ਸੀ। ਆਪ ਦੇ ਇੱਥੋਂ ਮਨੀਸ਼ ਸਿਸੋਦੀਆ ਚੋਣ ਲੜ ਰਹੇ ਸੀ। ਭਾਜਪਾ ਦੇ ਤਰਵਿੰਦਰ ਸਿੰਘ ਮਰਵਾਹਾ ਨੇ ਮਨੀਸ਼ ਸਿਸੋਦੀਆ ਨੂੰ ਛੇ ਸੌ ਤੇ ਪਝੱਤਰ ਵੋਟਾਂ ਦੇ ਫਰਕ ਨਾਲ ਹਰਾਇਆ। ਕਾਂਗਰਸ ਦੇ ਫਰਹਾਦ ਸੂਰੀ ਨੂੰ ਇੱਥੋਂ ਤਿਹੱਤਰ ਸੌ ਤੇ ਪੰਜਾਹ ਵੋਟਾਂ ਮਿਲੀਆਂ ਨੇ। ਹਾਲਾਂਕਿ ਚੌਥਾ ਹਲਕਾ ਹੈ ਤਿਮਾਰਪੁਰ। ਇੱਥੋਂ ਭਾਜਪਾ ਦੇ ਸੂਰਿਆ ਪ੍ਰਕਾਸ਼ ਖੱਤਰੀ ਗਿਆਰਾਂ ਸੌ ਅਠਾਹਠ ਵੋਟਾਂ ਦੇ ਫਰਕ ਨਾਲ ਜਿੱਤੇ ਹੈ। ਭਾਜਪਾ ਦੇ ਸੂਰਿਆ ਪ੍ਰਕਾਸ਼ ਖੱਤਰੀ ਨੇ ਆਪ ਦੇ ਸੁਰਿੰਦਰਪਾਲ ਸਿੰਘ ਬਿੱਟੂ ਨੂੰ ਹਰਾ ਦਿੱਤਾ ਹੈ। ਕਾਂਗਰਸ ਦੇ ਲੋਕੇਂਦਰ ਕਲਿਆਣ ਸਿੰਘ ਨੂੰ ਤਿਰਾਸੀ ਸੌ ਇਕਾਹਠ ਵੋਟਾਂ ਇੱਥੋਂ ਪ੍ਰਾਪਤ ਹੋਈਆਂ। ਸਭ ਤੋਂ ਘੱਟ ਫਰਕ ਵਾਲੀ ਪੰਜਵੀਂ ਸੀਟ ਰਜਿੰਦਰ ਨਗਰ ਭਾਜਪਾ ਦੇ ਉਮੰਗ ਬਜਾਜ ਨੇ ਬਾਰਾਂ ਸੌ ਇਕੱਤੀ ਵੋਟਾਂ ਦੇ ਫਰਕ ਨਾਲ ਜਿੱਤੀ ਹੈ। ਭਾਜਪਾ ਦੇ ਉਮੰਗ ਬਜਾਜ ਨੇ ਆਪ ਦੇ ਦੁਰਗੇਸ਼ ਪਾਠਕ ਨੂੰ ਇੱਥੋਂ ਹਰਾਇਆ। ਕਾਂਗਰਸ ਦੇ ਵਨੀਤ ਯਾਦਵ ਚਾਰ ਹਜ਼ਾਰ ਪੰਦਰਾਂ ਵੋਟਾਂ ਇੱਥੋਂ ਪ੍ਰਾਪਤ ਕਰਕੇ ਤੀਸਰੇ ਸਥਾਨ ਤੇ ਰਹੇ। ਜੇਕਰ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੀਆਂ ਕੁੱਲ ਵੋਟਾਂ ਦਾ ਜੋੜ ਲਾਈਏ ਤਾਂ ਭਾਜਪਾ ਭਾਵੇਂ ਅਠਤਾਲੀ ਹਲਕਿਆਂ ਤੋਂ ਸ਼ਾਨਦਾਰ ਜਿੱਤ ਦਰਜ ਕਰ ਗਈ ਹੈ, ਪਰ ਇਹਨਾਂ ਦੀ ਵੋਟ ਸ਼ੇਅਰ ਗਿਣਤੀ ਚਾਰ ਪਰਸੈਂਟ ਭਾਜਪਾ ਨਾਲੋਂ ਵੱਧ ਜਾਂਦੀ ਹੈ। ਇਸ ਕਰਕੇ ਸਿਆਸੀ ਮਾਹਿਰਾਂ ਦਾ ਕਹਿਣਾ ਹੈ ਕਿ ਵੱਖ-ਵੱਖ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੇ ਚੋਣ ਲੜ ਕੇ ਆਪੋ ਆਪਣੇ ਪੈਰਾਂ ਤੇ ਕੁਹਾੜੇ ਮਾਰੇ ਹੈ। ਸ਼ਾਇਦ ਕਈ ਥਾਵਾਂ ਤੋਂ ਕਾਂਗਰਸ ਅਤੇ ਕਈ ਥਾਵਾਂ ਤੋਂ ਆਮ ਆਦਮੀ ਪਾਰਟੀ ਹੋਰ ਜਿੱਤ ਦਰਜ ਕਰ ਸਕਦੀ ਸੀ।